ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਅੱਜ ਆਪਣਾ ਬੇਟੀ ਦਾ ਹੈਗਾ ਸੀਗਾ ਜਨਮ ਦਿਨ।
ਤੇ ਠੀਕ ਹੈ ਜੀ,
ਅੱਜ ਅਸੀਂ ਆਏ ਹਾਂ ਕੇਕ ਲੈਣ, ਕੇਕ ਲੈਣ ਆਇਆ ਰਾਣਾ ਫੈਮਿਲੀ ਦੇ ਘਰੇ ਪਹੁੰਚ ਚੁੱਕੇ ਹਾਂ ਅਸੀਂ।
ਤੇ ਲਓ ਜੀ, ਆ ਕੇ ਦੇਖੋ ਵੀਰ ਆ ਰਹੇ ਨੇ। ਲਓ ਜੀ ਦੋਸਤੋ, ਆ ਗਏ ਆਪਣੇ ਸਬਸਕ੍ਰਾਈਬਰ।
ਤੇ ਵੀਰ ਤੁਹਾਨੂੰ ਮਿਲਾਉਂਦੇ ਆ ਰਾਣਾ ਫੈਮਿਲੀ ਨਾਲ।
ਕੀ ਹਾਲ ਨੇ? ਹੋਰ ਵਧੀਆ? ਲਓ ਜੀ, ਕੀ ਹਾਲ ਨੇ?
ਤੁਸੀਂ ਜਾਣਦੇ ਹੋਵੋਗੇ, ਬਹੁਤ ਮਸ਼ਹੂਰ ਨੇ ਇਹ।
ਲਓ ਜੀ, ਉਹ ਦੇਖੋ ਆਪਣਾ ਦਿਖਾ ਦਿਓ, ਆਪਣਾ ਲੱਗਿਆ ਹੋਇਆ ਜੋ ਵੀ ਆ। ਦੇਖੋ ਯੂਟਿਊਬਰ।
ਇਹ ਦੇਖੋ ਸਰ, ਯੂਟਿਊਬਰ ਨੇ ਜੀ ਇਹ ਵੀਰ ਤੇ ਰਾਣਾ ਫੈਮਿਲੀ ਆ ਰਾਣਾ ਜੀ ਨੇ।
ਲਓ ਦੋਸਤੋ, ਆਪਾਂ ਦਿੰਦੇ ਆ ਪਸੰਦ ਕਰਾ ਦਿੰਦੇ ਇਹਨਾਂ ਨੂੰ ਕਿਹੜਾ ਕੇਕ ਲੈਣਾ, ਠੀਕ ਹੈ ਦੋਸਤੋ, ਆ ਜਾਓ ਤੇ ਜੋ ਵੀ ਤੁਹਾਨੂੰ ਚਾਹੀਦਾ।
ਹੋਏ ਨੇ। ਦੱਸੋ ਗਾਇਸ, ਕਿਹੜਾ ਕਰੀਏ ਆਪਾਂ ਸਿਲੈਕਟ? ਆਪਾਂ ਨੇ ਲੈ ਕੇ ਜਾਣਾ ਕੇਕ, ਬੇਟੀ ਦਾ ਹੈਗਾ ਬਰਥਡੇ ਤੇ ਰਾਣੇ ਵੀਰ ਨੇ ਬਣਾਇਆ ਕੇਕ ਸਪੈਸ਼ਲ ਆਪਣੇ ਲਈ।
ਲਓ ਜੀ, ਦੇਖਦੇ ਆ ਹੁਣ ਕੇਕ ਪਸੰਦ ਕਰਾ ਰਹੇ ਆ। ਦੇਖੋ ਜੀ, ਪਹਿਲੀ ਝਟਕੇ ਪਸੰਦ ਆਂਦਾ ਜਾਂ ਜਾਂ ਮਿਹਨਤ ਕਰਨੀ ਪਊਗੀ ਥੋੜੀ ਜਿਹੀ। ਇਹ ਰਵੀਤਾ ਰਾਣੀ ਨੇ ਬਣਾਏ ਨੇ ਸਾਡੇ। ਚਲੋ ਜੀ, ਦੇਖੋ ਕਿਹੜਾ ਕੇਕ।
ਜਿਹੜਾ ਤੁਹਾਨੂੰ ਵਧੀਆ ਲੱਗਦਾ ਜੀ, ਉਹੀ ਲੈ ਲਓ ਸਰ।
ਦੇਖੋ,
ਜੀ ਦੋਸਤੋ, ਆਪਾਂ ਨੇ ਕੇਕ ਪਸੰਦ ਕੀਤਾ ਮਟਕੇ ਵਾਲਾ।
ਮੜਕੀ ਵਾਲਾ, ਮੱਖਣ ਵਾਲਾ। ਦੇਖੋ ਜੀ, ਮੱਖਣ ਦਾ ਹੈ, ਮੜਕੀ ਮੱਖਣ। ਲਓ ਜੀ,
ਆ ਵੀਰ ਪਹੁੰਚੇ ਸਾਡੇ ਨਾਲ ਕਾਲੂ ਜੀ, ਕੇਕ ਲੈਂਦੇ ਆ।
ਲਓ ਜੀ, ਆਪਾਂ ਲਿਖ ਦਈਏ, ਨੈਕਸਟ ਹੀ ਲਿਖਣਾ ਪਊਗਾ ਉਰੇ।
ਜੀ ਜੀ ਸਰ।
ਲਓ ਜੀ, ਨੈਕਸਟ।
ਜੀ ਦੋਸਤੋ, ਆਪਾਂ ਨੇ ਲੈਤਾ ਕੇਕ ਮਟਕੇ ਵਾਲਾ ਰਾਣੇ ਵੀਰ ਤੋਂ, ਰਾਣਾ ਫੈਮਿਲੀ। ਤੁਸੀਂ ਯੂਟਿਊਬ ਤੇ ਦੇਖਦੇ ਹੋਵੋਗੇ, ਉਹ ਬੜੇ ਫੇਮਸ ਵੀਰ ਨੇ ਤੇ ਬਹੁਤ ਨੇਚਰ ਇਹਨਾਂ ਦਾ ਬਹੁਤ ਸਾਊ ਆ ਤੇ ਬਹੁਤ ਚੰਗੇ ਬੰਦੇ ਨੇ। ਇਹਨਾਂ ਦੀ ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ। Thank you, ਧੰਨਵਾਦ।
ਲਓ ਜੀ, ਕਿਵੇਂ ਲੱਗਿਆ ਤੁਹਾਨੂੰ ਕੇਕ ਆਪਣਾ? ਵਧੀਆ ਲੱਗਿਆ ਕੇਕ?
ਪੂਰਾ ਘੈਂਟ ਕੰਮ ਆ ਵੀਰੇ ਦਾ ਤੇ ਕੇਕ ਬਹੁਤ ਵਧੀਆ ਤੇ ਵਧੀਆ ਕੁਆਲਿਟੀ ਦਾ ਜਿਹੜਾ ਕਿ ਇਹਦਾ
ਤੇ ਕੱਲ ਨੂੰ ਤੁਸੀਂ ਦੱਸਿਓ ਸਾਨੂੰ ਖਾ ਕੇ ਕਿ ਕਿੱਦਾਂ ਦਾ ਲੱਗਿਆ, ਠੀਕ ਹੈ?
ਹਾਂ, ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕੇਕ ਕਿੱਦਾਂ ਲੱਗਿਆ। Rana family Nabha. Thank you sir. ਦੋਸਤੋ, ਅੱਜ ਮੇਰੀ ਬੇਟੀ ਦਾ ਹੈਗਾ ਬਰਥਡੇ ਤੇ ਕੇਕ ਕੱਟ ਹੋ ਰਿਹਾ। ਇਹ ਹੈਗੀ ਆ ਨੈਂਸੀ, ਇਹ ਨੈਂਸੀ ਛੋਟੀ ਭੈਣ ਆ ਤੇ ਆ ਮੇਰੇ ਭਾਈ ਦੀ ਕੁੜੀ ਬੇਟੀ ਆ ਤੇ ਵਾਈਫ ਹੈ ਤੇ ਆ ਮੇਰਾ ਭਰਾ ਮਾਮੇ, ਉਹ ਡੈਡੀ। ਤੇ ਬਣੇ ਰਹੋ।
ਚਾਵਲ ਬਾਈ ਜੀ।
ਕੇਕ ਕੱਟ ਚੁੱਕਿਆ ਤੇ ਦੇਖੋ ਕਮਲ ਕੀ ਕੱਟਿਆ ਓਏ।
YouTube ਹੈ। Happy birthday to you,
ਤੂੰ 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 ਕੱਟਾ ਤੂੰ ਤੂੰ
ਏ
Happy birthday to you.
Wow, ਇਹ ਚ ਪਾ ਲਾ।
ਆ ਇੱਧਰ ਆ।
ਅਭੀ ਤਾਂ ਪਾਣੀ ਤੂੰ ਹੀ ਹੈ।
ਕਮੂ ਨੂੰ ਕਮੂ ਨੂੰ ਕਮੂ ਨੂੰ।
ਉਹ ਤਾਂ ਆਪੇ ਖਾ ਰਿਹਾ। ਖਲਾਵੇ ਹੁਣਾ। ਚਾਚੇ, ਫੋਟੋ
ਤੇ ਨੈਂਸੀ ਦੀ ਮੋਮ ਨੇ ਕੇਕ ਖਵਾਤਾ, ਹੈਪੀ ਬਰਥਡੇ ਮਨਾਤਾ ਤੇ ਹੁਣ ਮੇਰੇ ਡੈਡੀ ਦੀ ਵਾਰੀ ਆ।
ਗਰਮੀ ਬਰੇ ਭਾਈ।
ਕਿੰਨੀ
ਹੋਰ ਗਾਇਸ, ਕਿਵੇਂ ਲੱਗਿਆ? Happy birthday.
ਉਹ ਸਮੋਸੇ ਐਂ ਤਾਂ ਰੱਖੇ ਨੇ ਜਿਵੇਂ ਬੱਕਰਿਆਂ ਤੇ ਰੱਖਿਆ ਮੂਰੇ, ਇਹ ਫਿਰ ਬਾਅਦ ਚ ਖਾ ਲਾਂਗੇ।
ਕਮੈਂਟਾਂ ਜ਼ਰੂਰ ਦੱਸਿਓ ਵੀ ਕੇਕ ਕਿੱਦਾਂ ਲੱਗਿਆ।
ਕੋਲੀ ਚ ਪਾਇਆ ਤਾਂ ਨਹੀਂ ਅੱਡ।
ਦੇਖੋ ਜੀ, ਨੈਂਸੀ ਨੇ ਪਾਤਾ ਕੇਕ ਹੈ। Happy birthday to you.
Happy birthday to you.
ਲੈ ਵੀ ਹੁਣ ਕਮਲ ਦੀ ਵਾਰੀ ਆ। ਇਹ ਕਹਿੰਦਾ ਮੈਂ ਖਾਣਾ ਨਹੀਂਗਾ, ਕਹਿੰਦਾ
ਆਪੇ ਨਾ ਖਾ ਨਾ।
ਮੈਨੂੰ ਵੀ
ਪਾਪੇ ਦੇ ਨਾਲ ਖਾਊ ਮੇਰੇ।
ਵੀਡੀਓ ਨਹੀਂ ਆ ਰਹੀ।
ਇਹ ਹੈਗੇ ਨੇ ਫਾਦਰ ਸਾਹਿਬ ਮੇਰੇ। ਜਵਾਕ ਨਜ਼ਾਰੇ ਲੈ ਰਹੇ ਨੇ, ਹੱਸ ਰਹੇ ਨੇ। ਤੇ ਆ ਬ੍ਰਦਰ ਆ, ਉਹ ਮੋਮ, ਉਹ ਵਾਈਫ ਆ ਮੇਰੀ, ਉਹ ਭੈਣ ਆ।
ਉਹਨੂੰ ਫੜ ਜਾ, ਬਾਅਦ ਚੋਂ ਖਾਲੀ ਕੌਲੀ ਚ ਪਾ ਕੇ ਦਾ। ਆਇਆ ਮੇਰਾ, ਮੈਂ ਇੱਧਰ ਆਇਆ।
ਇਹ ਸਾਡੀ ਸਾਰੀ ਵੱਡੀ ਫੈਮਿਲੀ ਆ।
ਯਾਰ ਖਾਣ ਸੁਣੀ ਮੇਰੇ ਫੋਟੋ ਚ ਗਲੇ ਖਰਚਾ ਲੈ।
ਨੈਂਸੀ ਨੂੰ ਦੇ ਰਿਹਾ ਮੇਰਾ ਪਾਪਾ ਪੌਂਟ ਦਿੱਤਾ ਸੌ ਰੁਪਈਆ, ਨੈਂਸੀ ਖੁਸ਼।
ਚੱਕ ਪਤਾ।
ਤੇ ਇਹਦੇ ਵੱਡੇ ਡੈਡੀ ਨੇ ਦਿੱਤੇ ਪੰਜਾਹ ਰੁਪਈਏ, ਇਹਦੇ ਬਣ ਗਏ ਡੇਢ ਸੌ, ਤੇ ਡੇਢ ਸੌ ਦੀ ਕਰੂਗੀ ਸ਼ਾਪਿੰਗ। ਦੱਸੋ, ਤੁਹਾਡੇ ਵੀ ਬੱਚੇ ਇਹੋ ਜਿਹੇ ਕਰਦੇ ਨੇ? ਸਾਡੇ ਜਵਾਕ ਹੈਗੇ ਨੇ ਸ਼ਰਾਰਤੀ ਪੂਰੇ। ਤੇ ਮੰਮੀ ਮੇਰੀ, ਇਹ ਮੇਰੀ ਮੋਮ ਨੇ
ਬਈ ਇੱਦਾਂ ਦੀ ਬਣਾ ਕੋਈ ਵੀਡੀਓ ਬਣਾਈ ਸਾਡੇ ਮੇਰੇ ਪੁੱਤ ਦੀ ਯਾਰ।
ਵੀਡੀਓ ਤਾਂ ਆ ਨਹੀਂ ਰਹੀ।
ਤੇ ਬੇਟਾ, ਇਹ ਖਵਾ ਰਹੇ ਨੇ ਕੇਕ।
ਅਰੇ ਚਮਕ ਚਮਕ
ਹਾਂ।
ਤੇ ਆਹ ਥੋੜੀ ਜਿੱਦ ਕਰਦਾ ਲੱਲੂ, ਤੁਹਾਨੂੰ ਦਿਖਾ ਦਿੰਦੇ ਆ। ਇਹ ਹੈਗਾ ਕੇਕ ਕਾਨਾ ਜੀ ਦਾ
ਦੋ ਸੌ ਰੁਪਇਆ।
ਤੇ ਗਵਾਰੇ ਵਾਲਾ। ਲੈ ਰਹੇ ਨੇ ਜਵਾਕ ਨਜ਼ਾਰੇ। ਇਹ ਹੈਗਾ ਹਰਾਮੀ ਪੂਰਾ, ਇਹ ਹੈਗਾ ਕੱਦੂ ਕੱਦੂ।
ਕੱਪੜੇ ਇਹਦੇ ਕੱਪੜੇ ਗਏ ਬਾਹਰ ਕੇ ਭੈਣ ਚੋਦ ਦੇ।
ਆ ਰਹੀ ਜਵਾਕਾਂ ਦੀ ਭੂਈ ਭੂਈ ਖਵਾ ਰਹੀ ਆ ਕੇਕ।
ਇਹ ਕਹਿੰਦਾ ਵਲੌਗ ਬਣਾ ਰਿਹਾ ਮੇਰਾ ਸਾਲਾ ਕੁੱਤਾ।
ਤੇ ਆ ਬੈਠਾ ਬਰਿੰਦਰ, ਹੁਣ ਕੱਟੂਗਾ ਕੇਕ ਬਰਿੰਦਰ। ਤੇ ਆਹ ਸਾਡੀ ਕੁੜੀ, ਇਹ ਪੜ੍ਹਦੀ ਘੱਟ ਆ, ਘਰ ਦਾ ਕੰਮ ਵੱਧ ਕਰਦੀ ਆ। ਇਹ ਸਾਡਾ ਹੈਗਾ ਦੰਦਾਂ ਦਾ ਜਬੂੜਾ। ਇਹਦੀ ਭੂਈ ਨੂੰ ਭੂਈ ਨੇ ਲਿਆ ਕੇ ਦਿੱਤੀ ਆ ਘੜੀ। ਕੁੜੀ ਹੈਗੀ ਆ ਖੁਸ਼ਬੂਰੀ ਆਏ ਹਾਏ। ਤੇ ਆਹ ਥੋੜੀ ਨਾਰਾਜ਼ ਆ, ਇਹਨੂੰ ਅਗਲੀ ਵਾਰ ਲਿਆ ਕੇ ਦੇਵਾਂਗੇ। ਚਲੋ ਠੀਕ ਆ।